Welcome my new vlog. So guys, ਅੱਜ ਸਾਗ ਦਾ ਮਨ ਬਣਿਆ ਤੇ ਮੈਂ ਸਾਗ ਲੈਣ ਲੱਗੀ ਆ। ਕਰ ਦੋ ਭਈਆ, ਅਸੀਂ ਵਲੌਗ ਪਾਉਂਦੇ ਆ। ਤਾਜ਼ਾ ਨਾ ਬਿਲਕੁਲ?
ਤਾਜ਼ਾ ਬਿਲਕੁਲ, ਇੰਨਾ ਵਧੀਆ ਸਾਗ ਦੇਖਣ ਤੋਂ ਹੀ ਪਤਾ ਲੱਗਦਾ।
ਠੀਕ ਹੈ। ਕਰ ਲਿਆ?
ਹਾਂ, ਕਰ ਲਿਆ।
ਸੋਨੀਆ ਨੇ ਸਾਰਾ ਕੰਮ ਕਰ ਦਿੱਤਾ। ਦੇਖੋ, ਇੱਧਰ ਆਪਾਂ ਲੈ ਲਿਆ ਸਾਗ ਵੀ। ਹੈਲੋ, ਕਿਵੇਂ ਹੋ? ਨਾ ਪਹਿਲੇ। ਸੋ ਗਾਇਜ਼, ਮੈਂ ਇਹਦੀ ਲੈਣ ਆਈ ਹਾਂ ਦਵਾਈ। ਖਾਂਸੀ ਹੋਈ ਪਈ ਹੈ ਨਾ, ਉਹਦੇ ਖਾਂਸੀ ਬਹੁਤ ਹੋ ਗਈ ਹੈ ਨਾ। ਦੇਖੋ ਗਾਇਜ਼, ਨੰਨੂ ਚਲਾ ਰਹੀ ਹੈ ਮੋਟਰਸਾਈਕਲ।
ਹੌਲੀ ਕਰ, ਹੌਲੀ ਕਰ। ਇੱਧਰੋਂ ਦਿਖਾਵਾ।
नन्नू चला रही है मोटरसाइकिल, देखो। ध्यान से लेके जाना।
ਖੁੱਲ੍ਹੀ ਰੋਡ ਤੋਂ ਆਣੇ ਦੇ। ਹਾਂ।
ਵੈਸੇ ਨਾ ਗਾਇਜ਼, ਸਾਡੀ ਰੋਡ ਤੇ ਨਾ ਇੰਨਾ ਜਾਮ ਹੁੰਦਾ ਨਾ, ਇੱਥੇ ਬਹੁਤ ਜਾਮ ਹੁੰਦਾ। ਦੇਖੋ, 1 ਮਿੰਟ ਦੇ ਵਿੱਚ ਵਿੱਚ ਇਹ ਜਾਮ ਲੱਗ ਗਿਆ ਮਿੰਟਾਂ ਵਿੱਚ। ਆਹ ਦੇਖ ਲਓ, ਇਹਨਾਂ ਦੇ ਕੰਮ ਦੇਖ ਲਓ। ਦੇਖੋ ਗਾਇਜ਼, ਕਿਵੇਂ ਇਹ ਸ਼ਰਾਰਤ ਕਰਦੇ ਨੇ ਭੈਣ ਭਰਾ, ਦੇਖ ਲਓ। ਹਾਏ, ਗੰਦਾ ਬੱਚਾ, ਗੰਦਾ ਬੱਚਾ, ਗੰਦਾ ਬੱਚਾ। ਚੱਲ ਇਹਨੂੰ ਲਿਟਾ ਅੰਦਰ, ਚੱਲ। ਤੇ ਮੇਰੇ ਨਾਲ ਆ ਰੋਬਿਨ। ਓਏ, ਚੀਕਾਂ ਨਾ ਮਾਰ, ਮੇਰੇ ਕੋਲ ਆ। ਤੇ ਇੱਧਰ ਮੈਂ ਕੱਟਦੀ ਆਂ ਸਾਗ, ਧੋਨੀ ਆਂ ਤੇ ਵੀਡੀਓ ਬਣਾ ਕੇ, ਵਲੌਗ ਬਣਵਾ ਕੇ। ਕਿਉਂ ਨੰਨੇ, ਇੱਧਰ ਆ, ਮੇਰੀ ਹੈਲਪ ਕਰਾ। ਹਨਾ ਵੀ ਗਾਇਜ਼, ਵਲੌਗ ਬਣਾਣਾ ਥੋੜ੍ਹੀ ਬਹੁਤੀ, ਨਾਲ ਕੈਮਰਾ ਪਕੜ ਕੇ ਰੱਖ, ਮੈਂ ਸਾਗ ਧੋਵਾਂ। ਤੇ ਆ ਮੈਂ ਡਿਊਟੀ ਲਾਈ ਸੀ ਗੁੜੀਆ ਦੀ ਗਾਇਜ਼, ਉਹਨੂੰ ਮੈਂ ਕਿਹਾ ਤੂੰ ਲਸਣ ਤੇ ਅਦਰਕ ਛਿੱਲ ਕੇ ਦੇ ਦੇ ਮੈਨੂੰ, ਫਿਰ ਮੈਨੂੰ ਸੌਖਾ। ਆ ਲਸਣ ਅਦਰਕ ਛਿੱਲਿਆ ਵਾ, ਛੋੜ ਦੇ। ਉਹਨੂੰ ਮੈਂ ਕਿਹਾ ਸੀ ਛਿੱਲ ਕੇ। ਆ ਲੈ ਨੰਨੂ, ये खाने खा ले, जा अंदर दीदी के पास चल जा।
ہاں، جا کھا لے۔ ਸੋਨੇ ਮੇਰਾ ਕੰਮ ਆਸਾਨ ਕਰਤਾ ਗਾਇਜ਼, ਲਸਣ ਅਦਰਕ ਦਾ। ਤੇ ਹੁਣ ਆਪਾਂ ਕਰੀਏ ਸਾਗ। ਮੈਂ ਧੋਣ ਲੱਗੀ ਆਂ, ਜੇ ਰੋਬਿਨ ਆ ਗਿਆ ਠੀਕ ਹੈ, ਨਹੀਂ ਤਾਂ ਮੈਂ ਹੀ ਦਿਖਾਈ ਜਾਊਂਗੀ। ਤੇ ਆਪਾਂ ਹੁਣ ਇਹਨੂੰ ਪਹਿਲੇ ਧੋ ਕੇ ਫਿਰ ਕੱਟਦੀ ਆਂ ਗਾਇਜ਼। ਐਤਕੀ ਮੈਂ ਕੱਟੇ ਕਟਾਏ ਨਹੀਂ ਲਿਆਂਦਾ, ਤੇ ਐਤਕੀ ਮੈਂ ਨਾਲੋਂ ਨਾਲ ਕੱਟਾਂਗੀ। ਚੱਲ ਜਾ। ਹਰਾ ਹਰਾ ਬਿਊਟੀਫੁਲ ਬਿਊਟੀਫੁਲ saag। ये ले नन्नू, ओए सोनू, ये ले। हाँ, थोड़े से तो है, खा ले। या अंदर बैठ के भूतों वाली लगा ले।
ਦੇਖੋ ਗਾਇਸ।
ਵੱਡਾ ਚਾਕੂ, ਮੇਰਾ ਵੱਡਾ ਚਾਕੂ ਪਤਾ ਕਦੋਂ ਕੰਮ ਆਂਦਾ ਗਾਇਸ? ਜਦੋਂ ਮੈਂ ਸਾਗ ਲੈਨੀ ਆਂ। ਇਹ ਕੰਮ ਹੀ ਉਦੋਂ ਆਂਦਾ। ਆਪਾਂ ਸਾਗ ਗਾਇਸ ਏਦਾਂ ਧੋਵਾਂਗੇ ਪਹਿਲੇ, ਫਿਰ ਕੱਟਾਂਗੇ। ਕੱਟ ਕੇ ਨਹੀਂ ਧੋਣਾ, ਕਹਿੰਦੇ ਕੱਟ ਕੇ ਧੋਵੋ ਨਾ, ਅਸਰ ਨਿਕਲ ਜਾਂਦਾ। ਤੇ ਆਪਾਂ ਏਦਾਂ ਹੀ ਧੋਵਾਂਗੇ ਪਹਿਲੇ ਇਹਨੂੰ ਆਪਾਂ, ਠੀਕ ਹੈ। ਸਾਗ ਦਾ ਬੜਾ ਲੰਬਾ ਜੱਬ ਆ। ਮੈਂ ਕਿਹਾ ਚੱਲ ਸਾਗ ਦੀ ਰੁੱਤ ਚਲੀ ਜਾਣੀ ਏ। ਹੈਂ, ਸਰਦੀ ਸਰਦੀ 'ਚ ਸਵਾਦ ਲੱਗਦਾ, ਬਾਅਦ ਵਿੱਚ ਨਹੀਂ ਸਵਾਦ ਲੱਗਦਾ। ਸਰਦੀ ਸਰਦੀ ਜਾਂਦੇ ਆਪਾਂ ਸਾਗ ਬਣਾ ਲਈਏ ਗਾਇਸ, ਸਾਗ ਦਾ ਲਈਏ ਨਜ਼ਾਰਾ। ਐ ਵਧੀਆ ਆਪਾਂ ਧੋ ਕੇ ਤੇ ਆਪਾਂ ਬਸ ਕੱਟ ਲੈਣਾ ਮੋਟਾ ਮੋਟਾ ਹੀ, ਬਾਅਦ ਚੋਂ ਆਪਾਂ ਉਹ ਕਰਨਾ ਤਾਂ ਹੈਗਾ ਹੀ ਗ੍ਰਾਈਂਡ, ਹਨਾ ਵੀ? ਕਿਉਂ ਰੋਬਿਨ? ਵੱਡਾ ਟੋਕਰਾ ਹੋਵੇ ਨਾ, ਉਹ 'ਚ ਰੱਖੀ ਜਾਵੇ ਬੰਦਾ। ਸਮਾਨ ਹਜੇ ਪੂਰਾ ਹੋਵੇ ਨਾ, ਟੋਕਰਾ ਟੁਕਰਾ, ਉਹ 'ਚ ਬੰਦਾ ਧੋ ਧੋ ਕੇ ਰੱਖੀ ਜਾਵੇ। ਤੇ ਇੱਧਰ ਆਪਾਂ ਹੁਣ ਦੂਸਰਾ ਚੱਕੀਏ। ਸਾਗ ਗਾਇਜ਼ ਮੈਂ ਲਿਆ ਵਾ 1.5 ਕਿਲੋ, 1.5 ਕਿਲੋ ਮੈਂ ਲਿਆ ਵਾ। ਤੇ ਮੈਂ ਕਿਹਾ 4 ਦਿਨ ਖਾਈਏ ਤਾਂ ਸਹੀ ਮਾੜਾ ਜਿਹਾ। ਕਿਲੋ ਕਾਲੋ ਕੀ ਕਰਨਾ ਸੀ, 1.5 ਕੁ ਕਿਲੋ ਲੈ ਲਿਆ ਮੈਂ। ਬੱਚੇ ਤਾਂ ਘੱਟ ਹੀ ਖਾਂਦੇ ਨੇ, ਇਹ ਸਾਨੂੰ ਹੀ ਸਵਾਦ ਲੱਗਦਾ ਮਜ਼ੇ ਨਾਲ। ਚਲੋ।
ਬੰਦ ਕਰ। ਸੋ ਗਾਇਜ਼, ਆਪਾਂ ਲੈ ਲਿਆ ਚੋਪਰ ਤੇ ਇਹਦੇ ਉੱਤੇ ਆਪਾਂ ਹੁਣ ਕੱਟਾਂਗੇ। ਸੋ ਗਾਇਜ਼, ਆਪਾਂ ਚੋਪਰ ਦੇ ਉੱਤੇ ਫਟਾਫਟ ਕੱਟ ਰਹੇ ਹਾਂ ਸਾਗ।
ਸਿੱਧੀ ਬਣੂਗੀ।
ਸਿੱਧੀ ਬਣੂਗੀ?
ਹਾਂ।
ਕੋਈ ਗੱਲ ਨਹੀਂ। ਆ ਦੇਖੋ ਗਾਇਜ਼, ਫਟਾਫਟ ਆਪਾਂ ਕੱਟ ਕੇ ਨਾਲੋਂ ਦੀ ਨਾਲ ਆਪਾਂ ਕੁੱਕਰ ਦੇ ਵਿੱਚ ਪਾ ਰਹੇ ਹਾਂ ਸਾਗ। ਫਟਾਫਟ ਧੋਤਾ ਪਿਆ ਸਾਗ ਐਦਾਂ ਹੀ ਬਸ। ਆ ਵੱਡੇ ਚਾਕੂ ਨਾਲ ਆਪਾਂ ਫਟਾਫਟ 5 ਮਿੰਟ ਲਾਣੇ ਸਾਗ ਕੱਟਣ ਤੇ, ਚੋਪਰ ਦੇ ਉੱਤੇ ਮਿੰਟ ਲੱਗਦਾ। ਆ ਦੇਖੋ ਗਾਇਸ, ਚਲੋ ਜੀ, ਇੱਧਰ ਦੇਖੋ, ਆਪਾਂ ਕੱਟ ਕੱਟ ਕੇ ਨਾਲ ਦੀ ਨਾਲ ਆਪਾਂ ਇੱਧਰ ਕੁੱਕਰ ਦੇ ਵਿੱਚ ਟ੍ਰਾਂਸਫਰ ਕਰੀ ਜਾਂਦੇ ਆ, ਠੀਕ ਹੈ। ਆ ਦੇਖੋ ਗਾਇਸ, ਮੇਰਾ ਸਾਗ ਖਾਣ ਦਾ ਬੜਾ ਹੀ ਮਨ ਸੀਗਾ ਕਿੰਨੇ ਦਿਨਾਂ ਤੋਂ, ਤੇ ਬਸ ਥੋੜਾ ਜਿਹਾ ਬਾਥੂ ਰਹਿ ਗਿਆ ਬਸ ਧੋਣ ਵਾਲਾ। ਬਾਕੀ ਮੈਂ ਸਾਗ ਵਗੈਰਾ ਤਾਂ ਸਾਰਾ ਧੋ ਲਿਆ, ਫੋਲਡ ਕਰਕੇ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਆਪਾਂ ਫੋਲਡ ਕਰ ਲਿਆ ਗਾਇਸ। ਬਸ ਹੁਣ ਇਦਾਂ ਹੀ ਆਪਾਂ ਕੱਟੀ ਜਾਣਾ। ਗ੍ਰਾਈਂਡ ਤਾਂ ਕਰਨਾ ਹੀ ਕਰਨਾ ਹੈ ਗਾਇਸ, ਚਾਹੇ ਬਰੀਕ ਬਰੀਕ ਨਾ ਵੀ ਕੱਟਿਆ ਜਾਵੇ ਨਾ, ਮੋਟਾ ਮੋਟਾ ਆਪਾਂ ਇਦਾਂ ਹੀ ਕੱਟ ਲੈਣਾ। ਫਟਾਫਟ ਕੱਟ ਕੇ ਵਿੱਚ ਪਾਣਾ ਕੁੱਕਰ ਦੇ ਵਿੱਚ, ਧਰਦਾ ਰੱਖ ਦੇਣਾ। ਇੰਨਾ ਕੁ ਚੱਲ ਦੇਖੋ। ਐਂਡ ਸੋ ਗਾਇਜ਼, ਆਪਾਂ ਹੁਣ ਸਾਗ ਤਾਂ ਪੂਰਾ ਪ੍ਰੋਪਰ ਕੱਟ ਕੇ ਪਾਤਾ ਕੁੱਕਰ ਦੇ ਵਿੱਚ। ਲਸਣ ਅਦਰਕ ਵੀ ਧੋ ਕੇ ਥੋੜਾ ਜਿਹਾ ਪਾ ਦਈਏ ਐਦਾਂ ਹੀ, ਕਿਉਂਕਿ ਗ੍ਰਾਈਂਡ ਤਾਂ ਆਪਾਂ ਬਾਅਦ ਚੋਂ ਕਰਨਾ ਹੀ ਹੈ, ਤੇ ਮੈਂ ਐਦਾਂ ਹੀ ਪਾਉਂਦੀ ਹੁੰਦੀ ਆ ਗਾਇਜ਼। ਮੈਨੂੰ ਐਦਾਂ ਸੌਖਾ ਲੱਗਦਾ। ਪਹਿਲੇ ਤਾਂ ਮੈਂ ਸਾਰਾ ਸਮਾਨ ਐਦਾਂ ਹੀ ਪਾ ਦੇਣਾ, ਬਾਅਦ ਚ ਜਦੋਂ ਸੀਟੀਆਂ ਲਗਵਾਉਣ ਤੋਂ ਬਾਅਦ ਆਪਾਂ ਗ੍ਰਾਈਂਡ ਕਰ ਦੇਣਾ, ਠੀਕ ਹੈ। ਇੱਧਰ ਹਰੀਆਂ ਮਿਰਚਾਂ ਲਈਆਂ ਨੇ, ਹੁਣ ਇਹ ਚੰਗੀ ਤਰ੍ਹਾਂ ਵਾਸ਼ ਕਰਕੇ ਪਾਵਾਂਗੀ। ਚਲੋ ਜੀ, ਸਾਗ ਦਾ ਕੰਮ ਤਾਂ ਹੋਇਆ ਸੰਪੂਰਨ। ਚਲੋ ਜੀ, ਹੁਣ ਆਪਾਂ ਫ੍ਰੀ ਆ। ਹਰੀਆਂ ਮਿਰਚਾਂ ਦੀ ਗਾਇਜ਼ ਮੈਂ ਡੰਡੀਆਂ ਕੱਟ ਲਈਆਂ ਨੇ ਤੇ ਇਹਨਾਂ ਨੂੰ ਹੁਣ ਚੰਗੀ ਤਰ੍ਹਾਂ ਵਾਸ਼ ਕਰਕੇ ਪਾਵਾਂਗੀ, ਤੇ ਬਸ ਮੈਂ ਇੰਨੀਆਂ ਕੁ ਹੀ ਪਾਣੀਆਂ ਨੇ ਹਰੀਆਂ ਮਿਰਚਾਂ, ਜ਼ਿਆਦਾ ਨਹੀਂ ਪਾਣੀਆਂ। ਉਹ ਪਤਾ ਫਿਰ ਕੀ ਹੁੰਦਾ ਵਾ, ਪੇਟ ਦੇ ਵਿੱਚ ਨਾ ਵੱਟ ਪੈਣੇ ਸ਼ੁਰੂ ਹੋ ਜਾਂਦੇ ਸਾਗ ਖਾਣ ਦੇ ਨਾਲ, ਜੇ ਜ਼ਿਆਦਾ ਕਰਾਰਾ ਵੀ ਹੋਵੇ ਤਾਂ। ਮੀਡੀਅਮ ਕਰਾਰਾ ਹੀ ਬਣਾਉਂਗੀ ਮੈਂ, ਜ਼ਿਆਦਾ ਕਰਾਰਾ ਨਹੀਂ ਬਣਾਉਣਾ।
ਸੋ ਮੇਰੇ ਅੰਦਾਜ਼ੇ ਨਾਲ ਤਾਂ ਇੰਨੀਆਂ ਕੁ ਬਹੁਤ ਹੈ। ਬਾਕੀ ਲੋੜ ਜ਼ਰੂਰਤ ਪਈ ਤੇ ਤੜਕੇ ਦੇ ਵਿੱਚ ਆਪਾਂ ਪਾ ਸਕਦੇ ਹਾਂ ਗਾਇਸ, ਇਹ ਆਪਣੀ ਇੱਛਾ ਹੈ। ਨਾਲ ਚੱਕ ਮਾਰ ਕੇ ਵੀ ਖਾ ਸਕਦੇ ਹਾਂ ਹਰੀਆਂ ਮਿਰਚਾਂ, ਸੋ ਇਹ ਆਪਣੀ ਇੱਛਾ ਹੈ। ਸੋ ਫਿਲਹਾਲ ਇੰਨੀਆਂ ਮੈਂ ਪਾਵਾਂਗੀ ਸਾਗ ਦੇ ਵਿੱਚ ਹੁਣ। ਤੇ ਹੁਣ ਆਪਾਂ ਪਾਵਾਂਗੇ ਨਮਕ। ਨਮਕ ਪਾ ਕੇ ਗਾਇਜ਼ ਫਿਰ ਆਪਾਂ ਕੁੱਕਰ ਨੂੰ ਬੰਦ ਕਰ ਦੇਵਾਂਗੇ। ਹਲਕਾ ਜਿਹਾ ਘੱਟ ਸੇਕ ਕਰਾਂਗੇ, ਆਰਾਮ ਨਾਲ ਸੀਟੀ ਆਈ ਜਾਏਗੀ। ਆਪਾਂ ਟਾਈਮ ਸਿਰ ਹੀ ਧਰ ਦਿੱਤਾ ਤੇ ਰਾਤ ਨੂੰ ਹੀ ਖਾਣਾ ਆਪਾਂ ਤੜਕ ਕੇ। ਹੁਣ ਵਿੱਚ ਆਪਾਂ ਪਾਈਏ ਨਮਕ। ਸੋ ਇੱਧਰ ਨਾਲ ਦੀ ਨਾਲ ਮੈਂ ਸਾਰੇ ਬਰਤਨ ਵਾਸ਼ ਕਰ ਲਏ ਸੀ, ਬਸ ਆਹੀ ਇੱਕ ਪਲੇਟ ਰਹਿ ਗਈ ਹੈ, ਠੀਕ ਹੈ। ਸੋ ਜੋ ਸਾਈਡਾਂ ਤੇ ਪਿਆ ਹੁੰਦਾ ਸਮਾਨ ਗਾਇਜ਼, ਉਹਨੂੰ ਇਗਨੋਰ ਕਰਿਓ, ਕਿਉਂਕਿ ਕਿਚਨ 'ਚ ਸੌ ਸਮਾਨ ਪਿਆ ਹੁੰਦਾ। ਸਾਗ ਗਾਇਜ਼ ਆਪਾਂ ਧਰ ਦਿੱਤਾ ਤੇ ਹੁਣ ਆਪਾਂ ਨਾਲ ਦੀ ਨਾਲ ਕੌਫੀ ਇੰਜੋਏ ਕਰੀਏ, ਕਿਉਂਕਿ ਕੌਫੀ ਪੀਣ ਦਾ ਮਨ ਕਰ ਰਿਹਾ। ਮੈਂ ਕਾਫੀ ਦੇਰ ਤੋਂ ਲੱਗੀ ਹੋਈ ਹਾਂ ਸਾਗ ਦੀ ਕਟਾ ਵੱਢੀ ਕਰਨ। ਤੇ ਹੁਣ ਆਪਾਂ ਥੋੜਾ ਜਿਹਾ ਸਰੀਰ ਗਰਮ ਕਰੀਏ, ਕੌਫੀ ਪੀਏ। ਸਾਗ ਆ ਹਜੇ ਆਪਾਂ ਕੁੱਕਰ ਬੰਦ ਕਰਨਾ, ਇਦਾਂ ਹੀ ਮੈਂ ਰੱਖਿਆ ਹੋਇਆ। ਨਮਕ ਵਗੈਰਾ ਮੈਂ ਪਾ ਦਿੱਤਾ ਹੈ, ਦੇਖੋ। ਤੇ ਕੌਫੀ ਬਣਾਈਏ ਇੱਕ ਪਾਸੇ ਆਪਾਂ। ਸੋ ਗਾਇਜ਼, ਡਿਲੀਸ਼ੀਅਸ ਕੌਫੀ ਬਣ ਕੇ ਹੋ ਚੁੱਕੀ ਹੈ ਰੈਡੀ। ਗੁੜੀਆ ਨੇ ਤਾਂ ਥੋੜੀ ਜਿਹੀ ਪੀਣੀ ਹੈ, ਰੋਬੀ ਨੂੰ ਮੈਂ ਦੇ ਆਈ ਹਾਂ, ਉਹ ਪੀਂਦਾ ਕੋਸੀ ਕੋਸੀ। ਮੈਂ ਪੀਨੀ ਆ ਫੁੱਲ ਬਟਾ ਫੁੱਲ ਗਰਮ। ਜਿੰਨੀ ਦੇਰ ਫੁੱਲ ਗਰਮ ਨਾ ਹੋਵੇ, ਮੈਨੂੰ ਚਾਹ ਕੌਫੀ ਪੀਣ ਦਾ ਗਾਇਜ਼ ਮਜ਼ਾ ਨਹੀਂ ਆਉਂਦਾ। ਮੈਂ ਫੁੱਲ ਗਰਮ ਪੀਣੀ ਹੈ। ਸੋ ਆਪਾਂ ਨਾਲ ਆਹ ਬਿਸਕਿਟ ਇੰਜੋਏ ਕਰਾਂਗੇ, ਠੀਕ ਹੈ। ਸਾਗ ਨੂੰ ਤਾਂ ਹਜੇ ਟਾਈਮ ਲੱਗਣਾ, ਸੋ ਆਪਾਂ ਇਹੀ ਖਾਵਾਂਗੇ ਹੁਣ ਤੇ ਨਾਲ ਖਾਵਾਂਗੇ ਭੁਜੀਆ। ਇਹ ਆਪਣਾ ਈਵਨਿੰਗ ਦਾ ਖਾਣ ਪੀਣ ਹੈ, ਖਾਣ ਪੀਣ ਈਵਨਿੰਗ ਦਾ। ਸੋ ਗਾਇਜ਼, ਆਓ ਇੰਜੋਏ ਕਰੋ ਕੌਫੀ ਗਰਮਾ ਗਰਮ, ਨਾਲ ਬਿਸਕਿਟ, ਨਾਲ ਭੁਜੀਆ। ਲੋ ਬੱਚੇ, ਸੋ ਫਾਈਨਲੀ ਗਾਇਜ਼, ਸਾਗ ਬਣ ਕੇ ਹੋ ਚੁੱਕਾ ਹੈ ਰੈਡੀ ਤੇ ਰਿੱਝਦਾ ਪਿਆ ਹੈ। ਦੇਖੋ ਕਿੰਨਾ ਸੋਹਣਾ ਬਣ ਗਿਆ ਹੈ। ਤੇ ਹੁਣ ਆਪਾਂ ਇਹਦੇ ਵਿੱਚ ਨਮਕ ਵਗੈਰਾ ਚੈੱਕ ਕਰੀਏ। ਗ੍ਰਾਈਂਡ ਆਪਾਂ ਕਰ ਦਿੱਤਾ ਹੈ, ਠੀਕ ਹੈ। ਤੇ ਹੁਣ ਆਪਾਂ ਦੇਖੀਏ ਇਹਨੂੰ।
नन्नू, मम्मा ने saag बनाया आज।
अच्छा।
हाँ।
अच्छा।
नन्हे, ठीक है अब? खांसी ठीक है?
हाँ।
ठीक है, मेरे बुबलू को खांसी लग गई थी, दाई लेके आया था मेरा बुबलू। ਖੇਡ ਰਹੀ ਹੈ ਕਾਕੂ, ਕਾਕੂ ਸਾਡਾ ਖੇਡ ਰਿਹਾ ਹੈ। ਮੈਂ ਇੱਧਰ ਸਾਗ ਵਿੱਚ ਜੁਟੀ ਹੋਈ ਹਾਂ ਤੇ ਸਾਗ ਬਣਾ ਰਹੀ ਸੀ ਗਾਇਜ਼। ਬਣ ਚੁੱਕਾ ਸਾਗ।
ਮੰਮੀ।
हाँ बेटे, छींटे पड़ रहे हैं ਹਜੇ, ਛਿੱਟੇ ਪੜ ਰਹੇ, ਹਜੇ ਰਿੱਝ ਰਿਹਾ ਨਾ। आ देखो छींटे, पीछे हो जा, छींटे पड़ जाएंगे, पीछे हो जा मेरा सोना, पीछे हो जा, चल।
छींटे क्यों पड़ रहे हैं?
तू चप्पल क्यों उतारी नीचे से?
मम्मी, छींटे क्यों पड़ रहे हैं?
वो ਰਿੱਝਦਾ ਪਿਆ ਨਾ ਸਾਗ, चप्पल डाल, चल पैरों में चल।
मम्मी।
हाँ।
मम्मी।
हाँ जी। चल जाके चप्पल डाल सोने। जा फिर, सुबह बुखार था ना।
आपने क्या बोला था?
मैंने कुछ नहीं बोला था, मैं saag बना रही हूँ।
वो क्या बोला था?
वो छींटे पड़ रहे हैं, देख, ਉਹ ਛੀਂਟੇ, ਛੀਂਟੇ ਉੱਡਦੇ ਪਏ ਨਾ, ਦੇਖੋ, ਇਹ ਚ ਪਾਣੀ ਹੈ ਹਜੇ ਗਾਇਜ਼, ਹਲੇ ਰਿੱਝਿਆ ਨਹੀਂ ਪੂਰੀ ਤਰ੍ਹਾਂ।
ਮੰਮੀ।
ਮੱਕੀ ਦਾ ਆਟਾ ਪਾਇਆ ਵਾ।
ਮੰਮੀ, ਮੰਮੀ।
ਤੇ ਗ੍ਰਾਈਂਡ ਕਰਕੇ ਹੁਣ ਰਿਝਾਨੀ ਆ ਚੰਗੀ ਤਰ੍ਹਾਂ।
ਮੰਮੀ, ਮੰਮੀ, ਛੀਂਟੇ क्यों पड़ रहे हैं?
ਛੀਂਟੇ ਪੜ ਰਹੇ ਆ। ਸੱਚ ਗਾਇਜ਼, ਮੈਂ ਘਿਓ ਪਾਣਾ ਭੁੱਲ ਗਈ, ਘਿਓ ਵੀ ਪਾਣਾ ਇਹਦੇ ਵਿੱਚ, ਘਿਓ ਪਾਣੀ ਆ। ਚੱਲ ਤੂੰ ਅੰਦਰ ਚੱਲ।
मम्मी, पानी डाला इसलिए।
ਪਾਣੀ ਡਾਲਾ ਨਾ ਇਸ ਲਈ, ਇਹ ਚ ਦੇਸੀ ਘਿਓ ਹੀ ਪਾਨੀ ਆ ਮੈਂ ਥੋੜਾ ਜਿਹਾ। ਕਹਿੰਦੇ ਪਾਣਾ ਚਾਹੀਦਾ, ਮਤਲਬ ਕਿ ਸਾਗ ਦੇ ਵਿੱਚ ਮੱਕੀ ਦਾ ਜਦੋਂ ਆਲਣ ਪਾਉਂਦੇ ਆ ਨਾ, ਤੇ ਘਿਓ ਵੀ ਪਾਈਦਾ। ਤੇ ਮੈਂ ਗਾਇਜ਼ ਦੇਸੀ ਘਿਓ ਪਾਣ ਲੱਗੀ ਆ। ਵਿੱਚ ਫੋਨ ਆ ਰਿਹਾ ਹੁੱਬੀ ਜੀ ਦਾ, ਗੱਲ ਕਰ ਲਾਂ ਗਾਇਜ਼। ਸੋ ਗਾਇਜ਼, ਸਾਗ ਬਣਿਆ ਲਾਜਵਾਬ। ਤੇ ਇੱਧਰ ਹੁਣ ਆਪਾਂ ਰੋਟੀ ਬਣਾ ਰਹੇ ਹਾਂ ਤੇ ਸਾਗ ਨਾਲ ਕਰੀਏ ਇੰਜੋਏ। ਸਾਗ ਦੇਖ ਕੇ ਕਿਹਨੂੰ ਕਿਹਨੂੰ ਦਿਲ ਕਰ ਪਿਆ ਖਾਣ ਦਾ ਇਸ ਤਰੀਕੇ ਨਾਲ? ਤੇ ਕਿਵੇਂ ਲੱਗੀ ਤੁਹਾਨੂੰ ਇਹ ਵੀਡੀਓ? ਰੋਟੀ ਵੀ ਫੁੱਲ ਗਈ ਹੈ, ਲੱਗਦਾ ਸਾਡੀ YouTube family ਨੂੰ ਵੀ ਭੁੱਖ ਲੱਗ ਚੁੱਕੀ ਹੈ ਬੜੀ ਜ਼ਿਆਦਾ ਸਾਗ ਦੇਖ ਕੇ। ਇੱਧਰ ਤੜਕਾ ਲੱਗਾ ਪਿਆ ਗਾਇਸ, ਤੜਕਾ ਆਪਾਂ ਲਾ ਲਿਆ ਟਮਾਟਰਾਂ ਦਾ। ਬੱਚੇ ਪਿਆਜ਼ ਦਾ ਤੜਕਾ ਨਹੀਂ ਲਗਾਉਂਦੇ, ਖਾਂਦੇ ਨਹੀਂ ਉੱਦਾਂ ਪਿਆਜ਼ਾਂ ਵਾਲਾ। ਸੋ ਇਹ ਖਾਏਗੀ ਸਾਡੀ ਗੁੜੀਆ।
ਉਹ ਮੱਖਣ ਨਹੀਂ ਪਾਉਂਦੀ ਗਾਇਸ, ਮੈਂ ਮੱਖਣ ਪਾਉਂਦੀ ਹਾਂ, ਮੈਂ ਮੱਖਣ ਪਾ ਕੇ ਖਾਵਾਂਗੀ। ਸੋ ਆਪਾਂ ਸਾਗ ਕਰੀਏ ਇੰਜੋਏ। ਤੇ ਕਿਵੇਂ ਲੱਗੀ ਤੁਹਾਨੂੰ ਇਹ ਵੀਡੀਓ, ਲਾਈਕ ਕਰਿਆ ਕਰੋ। ਹਾਂਜੀ ਗਾਇਜ਼, ਰੋਟੀ ਸੰਜੀਵ ਜੀ ਅੱਗੇ ਪੇਸ਼ ਹੈ ਵਿਦ ਮੱਖਣ। ਸੰਜੀਵ ਜੀ ਮੱਖਣ ਪਾ ਕੇ ਖਾਂਦੇ ਨੇ, ਨਜ਼ਾਰਾ ਲੈਂਦੇ ਨੇ ਸਾਗ ਦਾ। ਤੇ ਹੁਣ ਤੁਸੀਂ ਦੱਸਣਾ ਏ, ਮੈਂ ਦੁਪਹਿਰ ਦੀ ਲੱਗੀ ਹੋਈ ਆ ਮਿਹਨਤ ਕਰਨ, ਤੇ ਦੱਸੋ ਕਿ ਸਾਗ ਕਿਵੇਂ ਬਣਿਆ।
ਸਾਗ ਦਾ ਨਿਆਰਾ ਹੀ ਮੱਖਣ ਪਾ ਗਿਆ।
ਆਹ ਦੇਖੋ ਜੀ, ਚੱਕੋ ਮੱਖਣ।
ਇੱਕ ਚੀਜ਼ ਮਿਸ ਹੈ,
ਹਰੀ ਮਿਰਚ, ਹਰੀ ਉਹ ਮੈਂ ਪਤਾ ਕਿਉਂ ਨੀ ਦਿੱਤੀ, ਕਿਉਂਕਿ ਪਹਿਲੇ ਖਾ ਕੇ ਦੇਖੋ, ਜੇ ਤਾਂ ਤੁਹਾਨੂੰ ਘੱਟ ਕਰਾਰਾ ਲੱਗਿਆ ਫਿਰ ਦਊਂਗੀ।
ਗਰੀਨ ਹਰੀ ਮਿਰਚ ਮਿਸ ਹੈ। ਆਹ ਰੋਟੀ ਦੇ ਉੱਪਰ ਮੱਖਣ ਲਾਈਦਾ ਆਪਾਂ, ਇਹਨੂੰ ਕਹਿੰਦੇ ਆ
ਵਾਹ ਜੀ, ਪੰਜਾਬੀ ਸਾਗ
ਨਾਲ ਮੱਖਣ।
ਮੱਖਣ। ਆ ਦੇਖੋ ਜੀ, ਹੁਣ ਤੁਹਾਡੇ ਸਾਹਮਣੇ ਹੀ ਹੈ ਤੇ ਸੰਜੀਵ ਜੀ ਦੱਸਣਗੇ ਕਿ ਕਿਵੇਂ ਬਣਿਆ ਸਾਗ।
खा लो ये भी खा लेना चीनी। ये भी खा लो, ये भी खा लो, ये भी खा लो, ये भी खा लो,
2 ਮਿੰਟ ਨੰਨੂ ਰੁਕ, ਪਾਪਾ ਕੋ ਪਹਿਲੇ ਨੰਬਰ ਦੇਣੇ ਦੇ।
ये भी खा लो, ये भी खा लो ना,
ਕਿੰਨੇ ਨੰਬਰ ਮਿਲਦੇ?
ਸਾਗ
ਨੰਨੂ 1 ਮਿੰਟ, ਦਾਲ ਥੋੜੀ ਖਾਣੀ ਹੈ ਪਾਪਾ ਨੇ, ਸਾਗ।
ये भी खाओ।
ਸਾਗ
दाल खाओ, खाओ दाल
ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਐਡਾ ਘੈਂਟ ਸਾਗ ਬਣਿਆ ਨਾ, ਐਡਾ ਬੰਬ ਸਾਗ ਬਣਿਆ।
ਅੱਛਾ ਦੱਸੋ, ਦੱਸਣਾ ਤਾਂ ਜ਼ਰੂਰੀ।
ਨਾਲ ਮੂਲੀ ਖਾਓ।
ਨਾਲ
खाओ नहीं।
ਇੱਕ ਬਾਈਟ ਹੋਰ ਲੈਣਾ, ਇੱਕ ਬਾਈਟ ਹੋਰ ਲੈਣਾ।
ਹਾਂ,
ਆਹ ਦੇਖੋ, ਨਾਲ ਮੱਖਣ ਵਾਲੀ ਰੋਟੀ ਖਾਣ ਦਾ ਸਵਾਦ ਹੀ ਅਲੱਗ ਆ। ਦੇਖੋ,
ਉੱਤੇ ਹੋਰ ਧਰੋ ਮੱਖਣ। नन्हे 1 मिनट बाबू, 1 मिनट। ये देख पापा साग खा रहे हैं, ये देखो। हाँ जी, yummy,
Love you.
<laughs> Love you too,
ਬੜਾ ਘੈਂਟ ਬਣਿਆ ਯਾਰ,
thank you,
ਬਹੁਤ ਹੀ ਘੈਂਟ।
thank you.
ਲਵ ਜੀ ਹੈ ਨਹੀਂ
ਲਫ਼ਜ਼ ਹੀ ਹੈ ਨਹੀਂ, ਲਫ਼ਜ਼ ਚਾਹੀਦੇ ਆ ਨਾ।
ਗਾਈਜ਼,
ਹੂੰ
ਜੇ ਤੁਸੀਂ ਆਨੰਦ ਲੈਣਾ ਨਾ, ਆਨੰਦ ਮੱਖਣ ਲਾ ਕੇ ਰੋਟੀ ਦਾ ਤੇ ਸਾਗ ਦਾ।
खा लो ना पापा,
ਹੂੰ
ਇਦਾਂ ਦਾ ਸਾਗ ਬਣਾਉਣ ਵਾਸਤੇ ਮਿਹਨਤ ਬਹੁਤ ਲੱਗਦੀ ਹੈ,
ਮਿਹਨਤ ਸਹੀ ਗੱਲ ਆ, ਸਾਗ ਲਈ ਮਿਹਨਤ ਹੀ ਲੱਗਦੀ ਏ।
ਮਿਹਨਤ ਬਹੁਤ ਲੱਗਦੀ ਹੈ, ਮਗਰ ਜਦੋਂ ਮਿਹਨਤ ਤੋਂ ਬਾਅਦ ਸਵਾਦ ਆਉਂਦਾ ਨਾ ਖਾਣ ਦਾ, ਸਭ ਕੁਝ ਭੁੱਲ ਜਾਂਦਾ ਮਿਹਨਤ ਕੀਤੀ।
ਹਾਂ, ਬੰਦਾ ਹਾਂ ਸਭ ਕੁਝ ਭੁੱਲ ਜਾਂਦਾ ਬੰਦਾ। ਹਾਂ,
खा लो।
ਬਹੁਤ ਘੈਂਟ ਆ ਜੀ, ਬਹੁਤ ਸ਼ਾਨਦਾਰ, ਬਹੁਤ ਸ਼ਾਨਦਾਰ।
ਸ਼ੁਕਰ ਆ ਪਸੰਦ ਆਇਆ। ਨਹੀਂ, ਉੱਪਰੋਂ ਸੁਨੇਹਾ ਦਾ ਵੀ ਫੋਨ ਆਇਆ ਸੀ, ਮੈਂ ਦੇਖ ਕੇ ਆਈ ਆ ਨਾ ਸਾਗ, ਤੇ ਸੁਨੇਹਾ ਕਹਿੰਦੀ ਦੀਦੀ ਬੜਾ ਯੰਮੀ ਬਣਿਆ ਤੇ ਕਰਾਰਾ ਬਣਿਆ ਹੈ।
ਆਰੇ ਮਲਾਈ ਬਣਿਆ ਪਿਆ ਦੇਖੋ, ਇਹ ਆਈ।
भैया, पापा।
ਸੱਚੀ ਦਿਲੋਂ ਦਿਲੋਂ ਇੰਜੋਏ।
ਇੱਕ ਮਿੰਟ, ਸਾਗ ਏਦਾਂ ਦਾ ਬਣਿਆ।
ਹਾਂ।
ਚਮਚਾ ਭਰ ਭਰ ਕੇ ਖਾ ਲਓਗੇ ਨਾ,
ਹਾਂ।
ਮਨ ਨਹੀਂ ਰੱਜਣਾ।
ਅੱਛਾ, ਤੇ ਹੁਣ ਹਰੀ ਮਿਰਚ ਚਾਹੀਦੀ?
ਹੂੰ।
ਚਾਹੀਦੀ ਹਜੇ ਵੀ? ਚਲੋ ਠੀਕ ਹੈ, ਮੈਂ ਲੈ ਕੇ ਆਈ ਹੁਣੇ।
ਲਿਆ।
Okay, thank you guys. ਸਾਗ ਬੜਾ ਪਸੰਦ ਆਇਆ ਤੇ ਤੁਹਾਨੂੰ ਕਿਵੇਂ ਲੱਗਿਆ ਵੀਡੀਓ ਵਿੱਚ, ਇਹ ਵੀ ਦੱਸਣਾ। ਤੇ ਹੁਣ ਆਪਾਂ ਹਰੀਆਂ ਮਿਰਚਾਂ ਵੀ ਦੇ ਦਈਏ ਸੰਜੀਵ ਜੀ ਨੂੰ, ਠੀਕ ਹੈ? ਆ ਦੇਖੋ।
मैं देखता हूँ।
ਜਾ ਦੇਖ ਕੇ ਆ ਹਰੀਆਂ ਮਿਰਚ।
चलो वापस।
ਲੈ, ਮੈਂ ਪਿੱਛੇ ਹੋ ਗਈ, ਪਿੱਛੇ ਹੋ ਗਈ, ਪਿੱਛੇ ਹੋ ਗਈ। ਮੈਂ ਕਹਿੰਦੀ ਫਰਿੱਜ ਦੇ ਕੋਲ ਹੀ ਚੱਲੋ। ਆ ਲਓ, ਫਰਿੱਜ ਦੇ ਕੋਲ ਆ ਗਈ। ਜਦ ਆ ਜਿੰਨਾ ਮਰਜ਼ੀ ਕਰਾਰਾ ਹੋਵੇ, ਪਰ ਇਹਨਾਂ ਨੇ ਹਰੀ ਮਿਰਚ ਦੇ ਨਾਲ ਤਾਂ ਮਜ਼ਾ ਲੈਣਾ ਹੀ ਲੈਣਾ ਵਾ। ਉਹ ਸੱਚ, ਮੈਂ ਫੁਲਕਾ ਹੋਰ ਲੈ ਕੇ ਆਈ, ਤਵਾ ਚੱਲਦਾ ਪਿਆ ਤੇ ਮੈਂ ਰਿਵਿਊ ਲੈਣ ਬੈਠ ਗਈ ਸੀ। ਆਹ ਦੇਖੋ, ਰੋਟੀ ਵੇਲੀ ਪਈ ਹੈ ਤੇ ਆਪਾਂ ਹੁਣ ਪਾਈਏ ਤਵੇ ਦੇ ਉੱਤੇ। ਤੇ ਸੋ ਗਾਇਜ਼, ਹੁਣ ਇਸੇ ਨਾਲ ਹੀ ਆਪਾਂ ਇਸ ਵਲੌਗ the and ਕਰਦੇ ਆਂ, ਠੀਕ ਹੈ? ਰੋਟੀ ਫਟਾਫਟ ਬਣਾਈਏ। ਤੇ ਤੁਹਾਨੂੰ ਕਿਵੇਂ ਲੱਗੀ ਵੀਡੀਓ, ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਹੁਣ ਮਿਲਦੇ ਆ ਤੁਹਾਨੂੰ ਨਵੀਂ ਇੱਕ ਹੋਰ ਵਧੀਆ ਜੀ ਪਿਆਰੀ ਜੀ ਵੀਡੀਓ ਦੇ ਨਾਲ। Bye guys, take care, good bye, good night.